ਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਵਧੀਆ ਹੋਣਗੇ। ਤੇ ਲਓ ਜੀ, ਇੱਕ ਆਪਾਂ ਹੋਰ ਨਵੀਂ ਵੀਡੀਓ ਲੈ ਕੇ ਆ ਗਏ ਆ। ਤੇ ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ, ਜਾਨਵਰ ਵੀ ਬਹੁਤ ਵਧੀਆ ਹੋਣਗੇ ਹਨਾ, ਠੰਡ ਤੋਂ ਬਚੇ ਹੋਣਗੇ ਜਾਨਵਰ ਵੀ। ਬਾਕੀ ਜੇ ਕਿਸੇ ਵੀਰ ਭਰਾ ਨੂੰ ਕੋਈ ਲੋੜ ਹੋਵੇ ਹਨਾ, ਮਤਲਬ ਕੋਈ ਮੈਡੀਸਨ ਦੀ, ਕੋਈ ਪੁੱਛਣ ਦੀ ਹਨਾ, ਕਈਆਂ ਦੇ ਕਬੂਤਰ ਮੰਨ ਲਓ ਜਿਵੇਂ ਆ ਬੈਠਾ ਹਨਾ ਆਪਣਾ ਹਨਾ, ਇਹਨੂੰ ਤਾਂ ਮਾੜਾ ਜਿਹਾ ਸੋਕੜਾ ਹੋਏ ਥੋੜਾ ਜਿਹਾ ਤਾਂ ਬੈਠਾ, ਬਾਕੀ ਆਪਣੇ ਅੱਧੇ ਕਬੂਤਰ ਉਹਦੇ ਆਪਾਂ ਖੰਭ ਕੱਟੇ ਹੋਏ ਉਹ ਤਾਂ ਬੈਠਾ ਵਾ, ਠੀਕ ਹੈ। ਤੇ ਬਾਕੀ ਆਪਣੇ ਸਾਰੇ ਕਬੂਤਰ ਲਗਭਗ ਦੇ ਸਹੀ ਬੈਠੇ ਹੋਏ ਆ। ਇਹ ਤਾਂ ਮੈਂ ਗੇਟ ਖੋਲਤਾ ਅੰਦਰੋਂ ਆਣ ਕੇ, ਆਹ ਦੇਖ ਲਓ ਅੰਦਰ ਪੂਰਾ ਨਿੱਘਾ ਸੀ ਤੇ ਬਾਹਰ ਦੇਖ ਲਓ ਮਾਹੌਲ ਇਹਦਾ ਪੂਰਾ ਠਰਿਆ ਪਿਆ ਵਾ, ਠੀਕ ਹੈ। ਤੇ ਬਾਕੀ ਇਹ ਆਪਾਂ ਤੁਹਾਨੂੰ ਜਿਹੜੀ ਉਹ ਹੈਗੀ ਆ, ਆਪਾਂ ਵੀਡੀਓ ਪਾਈ ਹੋਈ ਹੈ ਮੈਂ ਬੈਗ ਤੇ, ਮਤਲਬ ਆਹ ਵੀਡੀਓ ਤੋਂ ਪਹਿਲਾਂ ਵੀਡੀਓ ਪਾਈ ਹੋਈ ਹੈ ਮੈਂ, ਠੀਕ ਹੈ। ਤੇ ਉਹ ਦੇਖ ਲਿਓ ਜਾ ਕੇ ਸਾਰੇ ਵੀਰ ਭਰਾ, ਆਪੇ ਪਤਾ ਚੱਲ ਜੂ ਤੁਹਾਨੂੰ। ਤੇ ਬਾਕੀ ਆਪਾਂ ਜਿਹੜੀ ਅੱਜ ਦੀ ਵੀਡੀਓ ਬਾਈ ਜੀ, ਆਪਣੇ ਜਿਹੜੇ ਅੰਦਰਲੇ ਖੁੱਡੇ ਦੇ ਵਿੱਚ ਬੱਚੇ ਸੀ ਉਹ ਆਪਣੇ ਮਰ ਗਏ, ਤਿੰਨ ਚਾਰ ਮਰ ਗਏ ਆ, ਠੀਕ ਹੈ, ਠੰਡ ਦੇ ਕਾਰਨ। ਤੇ ਹੁਣ ਆਪਣੇ ਦੋ ਲਾਸਟ ਬੱਚੇ ਰਹਿ ਗਏ ਆਪਣੇ ਪਹਿਲੇ ਖੁੱਡੇ ਦੇ ਵਿੱਚ, ਇੱਕ ਤਾਂ ਆਹ ਬੈਠਾ ਜਿਹੜਾ ਇਹਨਾਂ ਦਾ ਜਿਹੜਾ ਮਾਂ ਪਿਓ, ਇੱਕ ਆ ਬੈਠਾ, ਇੱਕ ਉਹ ਬੈਠੀ ਕਬੂਤਰੀ, ਠੀਕ ਹੈ, ਇਹਨਾਂ ਦਾ ਬੱਚਾ ਵਾ। ਤੇ ਇਹ ਬੱਚੇ ਪਲ ਗਏ, ਆਪਾਂ ਵੀ ਜੋੜੇ ਅਲੱਗ ਕਰ ਹੀ ਦੇਣੇ ਆ ਹੁਣ ਐਤਕੀ ਤਾਂ ਦਬਾ ਦਬ। ਬਾਕੀ ਐਤਵਾਰ ਆਪਾਂ ਖੁੱਡੇ ਸਾਫ਼ ਵੀ ਕਰ ਦੇਣੇ, ਮੈਂ ਤੁਹਾਨੂੰ ਦੱਸਿਆ ਹੀ ਅੱਗੇ ਵੀ। ਬਾਕੀ ਇੱਕ ਬੱਚਾ ਆਪਣਾ ਉਹ ਰਹਿ ਗਿਆ, ਉਹ ਹੈਗਾ ਆਪਣਾ ਆ ਜੋ ਆ ਜੋੜੇ ਦਾ, ਇੱਕ ਆ ਕਬੂਤਰੀ ਬੈਠੀ ਆ, ਕਬੂਤਰ ਇਹਦੇ ਨਾਲ ਦਾ ਕਿੱਧਰ ਜਾ ਵੜਿਆ, ਆ ਬੈਠਾ, ਇਹ ਕਾਲੀ ਖੱਟੀ ਦਾ ਅੱਖ ਦਾ ਟੀਰਾ ਇਹ, ਠੀਕ ਹੈ। ਆਪਣੇ ਪਹਿਲੇ ਖੁੱਡੇ ਦੇ ਵਿੱਚ ਤਾਂ ਹੁਣ ਬਾਈ ਜੀ ਦੋ ਬੱਚੇ ਹੀ ਰਹਿ ਗਏ ਆ। ਬਾਕੀ ਆਪਾਂ ਦੂਸਰੇ ਆਪਣੇ ਦੂਸਰੇ ਖੁੱਡੇ 'ਚ ਜਾ ਕੇ ਦੇਖ ਲੈਂਦੇ ਕਿੰਨੇ ਬੱਚੇ ਬਚ ਗਏ ਆਪਣੇ ਹਨਾ। ਠੰਡ ਬਹੁਤ ਜ਼ਿਆਦਾ ਹੋ ਗਈ ਯਾਰ, ਆਹ ਦੋ ਕੁ ਦਿਨਾਂ 'ਚ ਹੀ ਹੋ ਗਈ ਜ਼ਿਆਦਾ ਠੰਡ ਤਾਂ ਹਨਾ। ਵੈਸੇ ਤਾਂ ਮਹੀਨਾ ਇੱਕ ਠੰਡ ਹੀ ਆ ਯਾਰ ਪੂਰੀ, ਇਹ ਤੋਂ ਬਾਅਦ ਲੋਹੜੀਆਂ ਤੋਂ ਬਾਅਦ ਧੁੱਪਾਂ ਲੱਗਣ ਲੱਗ ਜਾਣੀਆਂ ਵਧੀਆ, ਤੇ ਵਧੀਆ ਬੱਚੇ ਵੀ ਛਤਰੀਆਂ ਛੁਤਰੀਆਂ ਦੇ ਲੱਗਣੇ ਸ਼ੁਰੂ ਹੋ ਜਾਣਗੇ ਆਪਣੇ ਵੀ ਹਨਾ। ਤੇ ਬਾਕੀ ਇਕੱਲਾ ਆਪਣਾ ਆਹ ਕਬੂਤਰ ਆ ਥੋੜਾ ਜਿਹਾ ਢਿੱਲਾ ਜਿਹਾ, ਮਤਲਬ ਸੋਕੇ ਚ ਆ ਇਹ ਯਾਰ। ਮੈਂ ਦਵਾਈ ਮੈਂ ਖਵਾਈ ਵੀ ਸੀ ਹਨਾ ਇਹਨੂੰ, ਮਤਲਬ ਉਹ ਆਪਾਂ ਆਪਾਂ ਪਾਈ ਸੀ ਇਹਨੂੰ ਪਾਵਰ ਜੈਲ ਦਿੱਤੀ ਸੀ, ਬਰੋਟੋਨ ਬਰੋਟੋਨ ਨਹੀਂ ਦਿੱਤੀ ਆਪਾਂ, ਇੱਕ ਵਿਮਰਲ ਦੇਤੀ ਸੀ। ਬਾਕੀ ਆਪਾਂ ਇਹਦੇ ਵਿੱਚ ਵੀ ਪਾਤੀਆਂ ਸੀ, ਕੈਨੀਆਂ ਦੇ ਵਿੱਚ ਸਾਰਿਆਂ ਦੇ ਵਿੱਚ ਪਾਤੀ ਸੀਗੀ, ਠੀਕ ਹੈ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਦੂਜੇ ਖੁੱਡੇ ਦੇ ਵਿੱਚ ਤੇ ਉੱਧਰ ਜਾ ਕੇ ਦੇਖ ਲੈਂਦੇ ਹਾਂ ਵੀ ਆਪਣੇ ਵਧੀਆ ਬੱਚੇ ਪੂਰੇ ਸੁਰੱਖਿਅਤ ਹਨਾ। ਤੇ ਬਾਕੀ ਇੱਧਰੋਂ ਆਪਣੇ ਹੁਣ ਦੋ ਬੱਚੇ ਬਹੁਤ ਵਧੀਆ ਪਲਦੇ ਪਏ ਆ, ਆਹ ਵਾਲੇ, ਇੱਕ ਆਹ ਬੱਚਾ ਬੈਠਾ ਤੇ ਇੱਕ ਆਹ ਬੈਠਾ, ਠੀਕ ਹੈ। ਦੋ ਬੱਚੇ ਤਾਂ ਬਹੁਤ ਵਧੀਆ ਪਲਦੇ ਪਏ ਆ ਹੁਣ ਤਾਂ, ਠੀਕ ਹੈ। ਬਾਕੀ ਆ ਸਾਰੇ ਕਬੂਤਰ ਆਪਣੇ ਜਿੰਨੇ ਉੱਪਰ ਬੈਠੇ ਆ ਦੇਖ ਲਓ, ਸਾਰੇ ਕਬੂਤਰ ਆ। ਆ ਆਹ ਕਬੂਤਰੀ ਆ ਜਿਹੜੀ ਆ ਹੁਣ ਉਤਰੀ ਹੇਠ, ਬਾਕੀ ਆ ਆ ਵੀ ਸਾਰੇ ਕਬੂਤਰ ਆ। ਇਹਨਾਂ ਚ ਇੱਕ ਹੋਰ ਕਬੂਤਰੀ ਉਹ ਕਿੱਧਰ ਗਈ, ਉੱਪਰ ਨਹੀਂ ਬੈਠੀ, ਆ ਬੈਠੀ।
ਆਹ ਕਬੂਤਰੀ ਆ, ਬਾਕੀ ਸਾਰੇ ਕਬੂਤਰ ਤੇ ਜਿੰਨੇ ਵੀ ਆ ਦੇਖ ਲਓ, ਜਿੰਨੇ ਵੀ ਬੈਠੇ, ਦੋ ਕਬੂਤਰੀਆਂ, ਬਾਕੀ ਸਾਰੇ ਕਬੂਤਰ ਆ। ਮੈਂ ਤਾਂ ਮੈਂ ਜਲਦੀ ਜਲਦੀ ਬੱਚੇ ਪਾਲ ਜਾਣ ਤੇ ਫਿਰ ਇਹਨਾਂ ਨੂੰ ਵੀ ਆਪਾਂ ਛੱਡ ਦਈਏ ਹਨਾ। ਤੇ ਹੁਣ ਆਪਾਂ ਚੱਲਦੇ ਹਾਂ ਦੂਜੇ ਖੁੱਡੇ ਦੇ ਵਿੱਚ ਤੇ ਉੱਧਰ ਜਾ ਕੇ ਦੇਖਦੇ ਬੱਚਿਆਂ ਕਿਵੇਂ ਵਧੀਆ ਹਨਾ ਪਲਦੇ ਪਏ ਤੇ ਕਿਵੇਂ ਉਹ ਵੇਖਦੇ ਹਾਂ। ਅੱਜ ਅੱਜ ਸਾਰੀ ਵੀਡੀਓ ਬਈ ਬੱਚਿਆਂ ਤੇ ਹੀ ਆਊਗੀ, ਠੀਕ ਹੈ। ਜਿਹੜੇ ਆਪਣੇ ਛੋਟੇ ਬੱਚੇ ਆ ਹਨਾ, ਉਹਨਾਂ ਤੇ ਜਾ ਕੇ ਦਿਖਾਉਣੇ ਆ ਆਪਾਂ। ਤੇ ਬਸ ਹੁਣ ਆਪਾਂ ਪਹਿਲੇ ਖੁੱਡੇ ਤੇ ਆਪਣੇ ਹੁਣ ਦੋ ਬੱਚੇ ਬਚੇ ਆ ਤੇ ਬਾਕੀ ਆਪਣੇ ਸਾਰੇ ਬੱਚੇ ਮਰ ਗਏ, ਜਿੰਨੇ ਵੀ ਪੰਜ ਸੀਗੇ ਉਦਣ, ਤਿੰਨ ਤੋਂ ਤਿੰਨ ਮਰ ਗਏ ਮੇਰੇ ਹਿਸਾਬ ਨਾਲ ਹਨਾ, ਦੋ ਹੀ ਰਹਿ ਗਏ ਹੁਣ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਦੂਜੇ ਖੁੱਡੇ ਦੇ ਵਿੱਚ, ਉੱਧਰ ਜਾ ਕੇ ਨਿਗਾਹ ਮਾਰਦੇ ਬੱਚਿਆਂ ਵਾਲੀ ਸਾਈਡ, ਬੱਚੇ ਕਿਵੇਂ ਵਧੀਆ ਪਲਦੇ ਪਏ ਹਨਾ, ਕੀ ਸਿਸਟਮ ਆ, ਸੁੱਕ ਸੁੱਕ ਤਾਂ ਨਹੀਂ ਗਏ, ਉਹ ਵੀ ਦੇਖਦੇ ਹਾਂ ਜਾ ਕੇ। ਹੁਣ ਚੱਕ ਚੱਕ ਕੇ ਦੇਖ ਲਾਂਗੇ, ਕੋਈ ਚੱਕਰ ਨਹੀਂ ਯਾਰ ਹਨਾ, ਧੁੱਪ ਧੁੱਪ ਦਾ ਉਹ ਸੱਚ ਠੰਡ ਠੁੰਡ ਤੋਂ ਕੋਈ ਚੱਕਰ ਨਹੀਂਗਾ, ਇੱਕ ਵਾਰੀ ਦੇਖ ਲਈ ਆਪਾਂ ਨੂੰ ਪਤਾ ਚੱਲ ਜੂਗਾ ਹਨਾ ਬੱਚੇ ਵਧੀਆ ਪਲਦੇ ਪਏ ਆ। ਤੇ ਚਲੋ ਜੀ ਚੱਲਦੇ ਹਾਂ ਹੁਣ ਦੂਜੇ ਖੁੱਡੇ ਦੇ ਵਿੱਚ, ਐਂਟਰੀ ਮਾਰਦੇ ਹਾਂ ਹੁਣ ਜਾ ਕੇ। ਫਿਰ ਆ ਗਏ ਆਪਾਂ ਇੱਧਰਲੇ ਖੁੱਡੇ ਦੇ ਵਿੱਚ ਤੇ ਆਪਣੀ ਚਾਹ ਵੀ ਠਾਰ ਗਈ ਮਿੰਟਾਂ 'ਚ, ਬਾਹਰ ਪਈ ਸੀਗੀ, ਮੈਂ ਦੋ ਕੁ ਮਿੰਟ ਗੱਲਾਂ ਕੀਤੀਆਂ, ਆਪਣੀ ਚਾਹ ਮਿੰਟਾਂ 'ਚ ਹੀ ਠਾਰ ਗਈ। ਦੇਖ ਲਓ ਇੰਨੀ ਠੰਡ ਪਈ ਜਾਂਦੀ ਆ ਹਜੇ। ਤੇ ਮੈਂ ਫਲੈਸ਼ ਜਗਾ ਲਾਂ ਫਿਰ ਥੋੜਾ ਸਾਫ਼ ਦਿਖ ਜੂਗਾ, ਕਿਉਂਕਿ ਜਿਹੜਾ ਐਲ ਈ ਡੀ ਆਹ ਬਲਬ ਆ ਨਾ ਥੋੜਾ ਕੁ ਛੋਟਾ ਲੱਗਾ ਆ, ਠੀਕ ਆ। ਤੇ ਆਪਾਂ ਇੱਕ ਵਾਰੀ ਫਲੈਸ਼ ਉਹ ਜਗਾ ਲਈਏ ਫਲੈਸ਼, ਤੇ ਫਿਰ ਥੋੜੇ ਜਿਹੇ ਸਾਫ਼ ਦਿਖ ਜਾਣਗੇ ਹਨਾ। ਤੇ ਲਓ ਜੀ ਦੋ ਬੱਚੇ ਆਪਣੇ ਆ ਬੈਠੇ ਹੋਏ ਆ, ਇਹ ਆਪਣੇ ਬੈਠੇ ਆ ਕਾਲੇ ਚੀਨਿਆਂ ਦਾ ਜਿਹੜਾ ਜੋੜਾ ਲਾਇਆ ਆਪਾਂ ਉਹਦੇ ਬੱਚੇ ਆ। ਇੱਕ ਵਾਰੀ ਦੇਖ ਲਓ ਪੂਰੇ, ਥੋੜੇ ਜਿਹੇ ਵੱਡੇ ਹੋਣਗੇ ਫਿਰ ਥੋੜਾ ਜਿਹਾ ਜ਼ਿਆਦਾ ਵਧੀਆ ਪਤਾ ਚੱਲ ਜੂਗਾ, ਠੀਕ ਹੈ। ਤੇ ਬਾਕੀ ਆਹ ਜਿਹੜਾ ਜੋੜਾ ਬੈਠਾ ਆਪਣਾ, ਇੱਕ ਜੰਟੇ ਵਾਲੀ ਕਬੂਤਰੀ ਆ, ਇੱਕ ਧੰਨੇ ਵਾਲਿਆਂ ਚ ਕਬੂਤਰ ਆਪਣਾ ਲਾਇਆ ਹੋਇਆ, ਠੀਕ ਹੈ। ਤੇ ਉਹਦੇ ਬੱਚੇ ਬਾਕੀ ਮੈਂ ਤੁਹਾਨੂੰ ਚੱਕ ਕੇ ਦਿਖਾਉਣਾ, ਮੈਂ ਚਾਹ ਆਪਣੀ ਰਹਿ ਗਈ ਥੋੜੀ ਜੀ। ਉਹ ਬੱਚਾ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਕਾਲੀਆਂ ਅੱਖਾਂ ਦਾ। ਤੇ ਬਾਕੀ ਆਹ ਬੱਚੇ ਹੈਗੇ ਖੱਟੀਆਂ ਵਾਲੇ, ਤੇ ਇੱਧਰੋਂ ਵੇਖ ਲਓ ਭਾਈ ਕੀ ਹਾਲ ਕਰਤਾ ਇਹਨਾਂ ਨੇ ਬਿੱਠਾਂ ਨਾਲ। ਇਹ ਸਫਾਈ ਸਫੂਈ ਆਪਾਂ ਕਰਨੀ ਐ ਐਤਵਾਰ ਪੂਰੀ, ਠੀਕ ਹੈ। ਤੇ ਬਸ ਇਹਨਾਂ ਨੂੰ ਮੈਂ ਚੱਕ ਕੇ ਵੀ ਸੈੱਟ ਕਰ ਦਿੰਦਾ। ਬਾਕੀ ਇੱਧਰ ਆਪਾਂ ਆਹ ਰਹਿ ਗਏ ਆਪਣੇ ਕਬੂਤਰ ਜਿੰਨੇ ਵੀ। ਆਹ ਬੱਚਾ ਬੈਠਾ ਜਿਹੜਾ ਵੱਡਾ ਇੱਕ, ਠੀਕ ਹੈ। ਇਹਦੇ ਵਿੱਚ ਆਪਣੇ ਬੱਚੇ ਬੈਠੇ ਆ ਇੱਕ ਦੋ ਤਿੰਨ ਚਾਰ ਪੰਜ ਛੇ ਅੱਠ ਬੱਚੇ ਆ ਬਾਈ ਜੀ ਇਹਦੇ ਵਿੱਚ, ਠੀਕ ਹੈ। ਅੱਠ ਬੱਚੇ ਆਪਣੇ ਤੇ ਦਸ ਬੱਚੇ ਰਹਿ ਗਏ ਹੁਣ। ਅੱਗੇ ਪੰਦਰਾਂ ਸੋਲਾਂ ਹੈਗੇ ਸੀਗੇ ਛੋਟੇ ਬੱਚੇ, ਹੁਣ ਆਪਣੇ ਕੋਲ ਇੰਨੇ ਕੀ ਰਹਿ ਗਏ, ਬਾਬਾ ਸੁੱਖ ਰੱਖੇ ਹੁਣ ਇਹੀ ਪਾਲ ਜਾਣ ਬਹੁਤ ਇੰਨੀ ਹਨਾ। ਠੰਡ ਬਹੁਤ ਆ ਯਾਰ ਹਨਾ, ਤੇ ਬਾਕੀ ਧੁੱਪਾਂ ਵੀ ਨਹੀਂ ਹੁਣ ਨਿਕਲਣੀ ਪਈ, ਅੱਗੇ ਤਾਂ ਮਾੜੀ ਮੋਟੀ ਧੁੱਪ ਨਿਕਲ ਆਉਂਦੀ ਸੀ, ਹੁਣ ਤਾਂ ਉਹ ਵੀ ਨਹੀਂ ਨਿਕਲਦੀ ਪਈਗੀ। ਬਾਕੀ ਆ ਦੋ ਕੁ ਮਿੰਟਾਂ ਬਾਅਦ ਮੈਂ ਸਾਰੇ ਚੱਕ ਚੱਕ ਦਿਖਾਉਣਾ ਤੁਹਾਨੂੰ ਬੱਚੇ ਹਨਾ, ਵਧੀਆ ਪਾਲਦੇ ਪਏ, ਸਾਰਾ ਕੁਝ ਦਿਖਾਉਣਾ। ਬਾਕੀ ਜਿਹੜੇ ਆਹ ਛੋਟੇ ਬੱਚੇ ਆ ਆਹ ਵਾਲੇ, ਇਹਨਾਂ ਦਾ ਮਾਂ ਪਿਓ ਆ ਬੈਠਾ, ਇੱਕ ਤਾਂ ਚਿੱਟੀਆਂ ਦਾ ਬੈਠਾ, ਇੱਕ ਉਹ ਪਿੱਛੇ ਕਬੂਤਰੀ ਬੈਠੀ ਆ ਵਾਲੀ, ਇਹ ਜੋੜਾ ਵਾ, ਠੀਕ ਹੈ, ਇਹ ਲਾਇਆ। ਤੇ ਆਹ ਜੋੜਾ ਆਪਣਾ ਇਹਦਾ ਬੈਠਾ ਆ, ਆਹ ਬੱਚਿਆਂ ਦਾ ਮਾਂ ਪਿਓ ਦਾ।
ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਸਾਰੇ ਵੀਰ ਭਰਾਵਾਂ ਨੂੰ ਹਨਾ, ਇਹ ਜਿਹੜੇ ਨਵੇਂ ਜੋੜੇ ਲਾਏ ਸੀ ਇਹਦੀ ਆਪਾਂ ਲੌਂਗ ਵੀਡੀਓ ਨਹੀਂ ਬਣਾਈ ਸੀਗੀ ਕਿਉਂਕਿ ਆਪਣੇ ਕੋਲੇ ਟਾਈਮ ਓਨਾ ਕੀ ਸੀਗਾ ਯਾਰ। ਤੇ ਹੁਣ ਜਿਹੜੇ ਆਪਾਂ ਅਗਲੇ ਜੋੜੇ ਲਾਵਾਂਗੇ ਉਹ ਤੁਹਾਨੂੰ ਮੈਂ ਆਪਣੀ ਲੌਂਗ ਵੀਡੀਓ ਆ ਜੂਗੀ, ਉਹਦੇ 'ਚ ਪੂਰਾ ਦੇਖਣ ਨੂੰ ਤੁਹਾਨੂੰ ਪਤਾ ਚੱਲ ਜੂਗਾ, ਠੀਕ ਹੈ। ਤੇ ਬਾਕੀ ਆਪਾਂ ਚਾਹ ਪੀ ਲਈਏ, ਫਿਰ ਤੁਹਾਨੂੰ ਆਪਾਂ ਸਾਰੇ ਬੱਚੇ ਦਿਖਾਉਣੇ ਆ, ਠੀਕ ਹੈ, ਵਧੀਆ ਪ੍ਰੋਪਰ। ਤੇ ਅੱਜ ਦੀ ਸਾਰੀ ਵੀਡੀਓ ਆਪਣੇ ਬੱਚਿਆਂ ਤੇ ਹੀ ਆਊਗੀ, ਛੋਟਿਆਂ ਤੇ, ਠੀਕ ਹੈ। ਤੇ ਆਪਣੀ ਵੀਡੀਓ ਨੂੰ ਬਾਈ ਜੀ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਸਾਰੇ ਵੀਰ ਭਰਾ। ਲਾਈਕ ਬਹੁਤ ਥੋੜੇ ਆਉਂਦੇ ਬਾਈ ਜੀ, ਲਾਈਕ ਜ਼ਰੂਰ ਕਰ ਦਿਆ ਕਰੋ। ਬਾਕੀ ਜਿਹੜੇ ਵੀਰ ਭਰਾ ਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਸਬਸਕ੍ਰਾਈਬ ਕੀਤਾ ਉਹ ਜ਼ਰੂਰ ਕਰ ਲਿਓ। ਨਵੇਂ ਵੀਰ ਭਰਾ ਹਨਾ ਵੀਡੀਓ ਵੇਖਦੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਨਵੀਂ ਅਪਡੇਟ ਦੇ ਲਈ, ਕੋਈ ਨਵੀਂ ਤਕਨੀਕ ਆ ਜਾਂਦੀ ਹੁੰਦੀ ਹਨਾ ਯਾਰ। ਤੇ ਬਾਕੀ ਜਿਹੜੇ ਵੀਰ ਭਰਾ ਨੇ ਬਾਈ ਜੀ ਆਪਣੇ ਨਾਲ ਗੱਲਬਾਤ ਕਰਨੀ ਹੈ ਹਨਾ, ਮੰਨ ਲਓ ਕੋਈ ਵੀ ਗੱਲਬਾਤ ਹੁੰਦੀ ਹੈ ਹਨਾ, ਆਪਣਾ YouTube ਤੇ ਬਾਇਓ 'ਚ ਲਿੰਕ ਦਿੱਤਾ ਬਾਈ Instagram page ਦਾ, ਤੇ ਉਹਦੇ ਵਿੱਚ ਆਪਾਂ ਨੂੰ ਬਾਈ ਜੀ ਮੈਸੇਜ ਕਰ ਸਕਦਾ ਕੋਈ ਵੀ ਵੀਰ ਭਰਾ, ਗੱਲਾਂ ਬਾਤਾਂ ਆਪਾਂ ਕਰ ਸਕਦੇ ਹਾਂ ਬਾਈ, ਕੋਈ ਚੱਕਰ ਨਹੀਂਗਾ, ਬਸ ਜਿਹੜਾ ਮਰਜ਼ੀ ਕਰ ਲਿਓ ਹਨਾ। ਆਪਾਂ ਹਾਜ਼ਰ ਹਾਂ ਸਾਰਿਆਂ ਅੱਗੇ, ਸਾਰੇ ਵੀਰ ਭਰਾਵਾਂ ਅੱਗੇ ਹਨਾ, ਕੋਈ ਚੱਕਰ ਨਹੀਂ। ਤੁਹਾਡੇ ਕਰਕੇ ਬਾਈ ਇੱਥੋਂ ਤੀਕ ਆਏ ਆ, ਜੇ ਤੁਹਾਡੇ ਨਾਲ ਇਹਨਾਂ ਗੱਲਾਂ ਕੀਤੀਆਂ ਫਿਰ ਕਰਨੀਆਂ ਕਿਹਦੇ ਨਾਲ ਹਨਾ। ਕੋਈ ਚੱਕਰ ਨਹੀਂ, ਜਿਹੜਾ ਮਰਜ਼ੀ ਭਰਾ ਬਾਈ ਜੀ ਗੱਲਾਂ ਕਰ ਸਕਦਾ ਆਪਣੇ ਨਾਲ ਹਨਾ, ਸਾਰਿਆਂ ਲਈ ਹਾਜ਼ਰ ਹਾਂ ਆਪਾਂ। ਤੇ ਫਿਰ ਰੋਜ਼ ਬਾਈ ਚਾਹ ਪੀ ਲਈਏ, ਦੋ ਕੁ ਮਿੰਟਾਂ ਬਾਅਦ ਫਿਰ ਆਪਾਂ ਸਾਰੇ ਬੱਚੇ ਤੁਹਾਨੂੰ ਦਿਖਾਉਣੇ ਆ ਵਧੀਆ ਪ੍ਰੋਪਰ, ਠੀਕ ਹੈ। ਓਕੇ ਬਾਈ ਜੀ, ਦੋ ਮਿੰਟ ਰੁਕ ਜਾਓ, ਫਿਰ ਮਿਲਦੇ ਆ ਥੋੜੇ ਜਿਹੇ ਬ੍ਰੇਕ ਬਾਅਦ। ਤੇ ਲਓ ਜੀ ਚਾਹ ਆਪਾਂ ਪੀ ਲਈ ਹੁਣ। ਹੁਣ ਜਿਹੜਾ ਆਹ ਬੱਚਾ ਬੈਠਾ ਹੋਇਆ ਵਾ, ਇਹਦਾ ਮਾਂ ਪਿਓ ਇੱਕ ਤਾਂ ਆਹ ਵਾ, ਮਤਲਬ ਪਿਓ, ਜਿਹੜੀ ਇਹਦੀ ਮਾਂ ਵਾ ਉਹ ਆ ਰਹੀ, ਤੇ ਇਹਨੂੰ ਆਪਾਂ ਰੱਖਦੇ ਹੁਣ ਉੱਪਰ, ਫਿਰ ਤੁਹਾਨੂੰ ਦਿਖਾਉਣਾ ਮੈਂ। ਇੱਕ ਮਿੰਟ ਆ ਜਾ ਬਈ ਸ਼ੇਰਾ, ਉੱਪਰ ਚੱਲ, ਥੋੜਾ ਜਿਹਾ ਨਾ ਵਧੀਆ ਰਿਸਪੌਂਸ ਦਿਖਾ ਕੋਈ। ਓਏ ਇੱਕ ਮਿੰਟ ਇੱਧਰ ਨਾ ਜਾ, ਜ਼ਿਆਦਿਆਂ 'ਚ ਨਹੀਂ ਜਾਣਾ ਆਪਾਂ, ਤੈਨੂੰ ਇਕੱਲੇ ਨੂੰ ਹੀ ਦਿਖਾਉਣਾ ਆਪਾਂ। ਹਾਂ ਵੀ ਫਿਰ ਤੇਰੇ ਤੇ ਕਮੈਂਟ ਵਧੀਆ ਵਧੀਆ ਆਉਣਗੇ। ਹਾਂ ਵੀ ਬੱਚਾ ਵੇਖੋ, ਇਹਦੀ ਖੜਨੀ ਦੇਖੋ। ਇੱਕ ਮਿੰਟ ਥੋੜੇ ਆਪਣਾ ਵਾਈਟ ਕੈਮਰਾ ਕਰ ਲੈਂਦੇ ਹਾਂ, ਇਹਦੀ ਖੜਨੀ ਦੇਖੋ ਬੱਚੇ ਦੀ, ਵੇਖੋ। ਬਾਕੀ ਤੁਸੀਂ ਆਪ ਹੀ ਦੱਸ ਦੂੰਗੇ ਨਾ ਕਮੈਂਟ ਕਰਕੇ ਕਿਵੇਂ ਦਾ ਕਿਵੇਂ ਦਾ ਨਹੀਂ। ਇਹਦਾ ਭਾਈ ਵੀ ਮਰ ਗਿਆ ਇੱਕ, ਜਿਹੜਾ ਇੱਧਰ ਆਪਣੇ ਹੈਗਾ ਸੀਗਾ, ਠੀਕ ਹੈ, ਥੋੜਾ ਜਿਹਾ ਢਿੱਲਾ ਹੋ ਗਿਆ ਸੀ, ਮੈਂ ਤੁਹਾਨੂੰ ਦੱਸਿਆ ਸੀਗਾ। ਉਹ ਮੈਂ ਹੇਠਾਂ ਲੈ ਗਿਆ, ਉਹ ਨਾ ਬਿੱਲੀ ਪਤਾ ਨਹੀਂ ਕੀ ਚੱਕਰ ਬਣ ਗਿਆ ਯਾਰ, ਬਿੱਲੀ ਨੇ ਨਾ ਨੌਂਦਰਾਂ ਮਾਰਤੀਆਂ ਉਹਦੇ ਪਿੰਜਰੇ ਦੇ ਵਿੱਚ ਹੀ। ਬਿੱਲੀ ਬਹੁਤ ਖਰਾਬ ਕਰਦੀ ਹੈ ਯਾਰ, ਮੇਰਾ ਮਾਰਨ ਨੂੰ ਵੀ ਨਹੀਂ ਜੀ ਕਰਦਾ। ਪਿਛਲੀ ਵਾਰ ਮੇਰੇ ਤੋਂ ਨਾ ਗਲਤ ਬਿੱਲੀ ਮਰ ਗਈ ਸੀਗੀ, ਤੇ ਹੁਣ ਮੈਨੂੰ ਇੰਨਾ ਦੁੱਖ ਲੱਗਦਾ ਕਿ ਮੈਨੂੰ ਐਂ ਲੱਗਦਾ ਯਾਰ ਹੋਰ ਕੋਈ ਬਿੱਲੀ ਨਾ ਮਰ ਜੇ ਹਨਾ। ਹੁਣ ਮੈਂ ਮਾਰਦਾ ਨਹੀਂ ਪਿਆ ਕੋਈ ਵੀ, ਮੈਂ ਕੋਣ ਨਹੀਂ ਯਾਰ, ਜਿਹੜਾ ਇਹਨਾਂ ਨੇ ਖਾਣਾ ਉਹ ਖਾ ਹੀ ਲੈਣਾ, ਐਵੇਂ ਹਨਾ ਪਾਪ ਚੜ ਜੂਗਾ, ਕੋਈ ਫਾਇਦਾ ਨਹੀਂਗਾ। ਬਾਕੀ ਸਾਰੇ ਕਬੂਤਰ ਆਪਣੇ ਹੇਠ ਵੀ ਭਿੱਜੇ ਪਏ ਆ ਹਨਾ, ਸਫਾਈ ਕਰਨ ਵਾਲੀ ਪਈ ਆ ਯਾਰ। ਆ ਵੀ ਇੱਧਰੋਂ ਆ ਮੇਰੇ ਹਿਸਾਬ ਨਾਲ ਤਾਂ ਨਹੀਂ ਆਪਣੇ ਕਬੂਤਰ ਥੋੜੀ ਜਿਹੀ ਨਾ ਠੰਡ ਮਨਾਉਂਦੇ ਪਏ ਆ ਹਨਾ। ਕੋਈ ਨੀ, ਅੱਜ ਐਤਵਾਰ ਆਪਾਂ ਸਫਾਈ ਕਰ ਹੀ ਦੇਣੀ, ਕੋਈ ਚੱਕਰ ਨਹੀਂਗਾ। ਫਟਾਫਟਾ ਸਫਾਈ ਕਰਕੇ ਕਲੀ ਸੁੱਟ ਦਾਂਗੇ ਆਪਾਂ ਸਾਰੀ। ਆਪਣੀ ਲੌਂਗ ਵੀਡੀਓ ਉਦਣ ਵੀ ਆਊਗੀ ਬਾਈ ਜੀ, ਸਾਰੇ ਵੀਰ ਫੁੱਲ ਸਪੋਰਟ ਕਰਿਓ। ਸਾਰਾ ਕੁਝ ਚੱਕ ਦਾਂਗੇ, ਸਾਰਾ ਕੁਝ ਮਿੱਟੀ ਮੁੱਟੀ ਉਹ ਜਿਹੜੀ ਹੇਠਾਂ ਰਹੂਗੀ ਉਹਦੇ ਵਿੱਚ ਮਿਲਾ ਕੇ ਆਪਾਂ ਸਾਰਾ ਕੁਝ ਕਰ ਦਾਂਗੇ, ਠੀਕ ਹੈ। ਬਾਕੀ ਹੁਣ ਤੁਹਾਨੂੰ ਬੱਚੇ ਦਿਖਾਉਣਾ। ਆਹ ਬੱਚਾ ਤਾਂ ਤੁਸੀਂ ਦੇਖ ਲਿਆ ਬਾਈ ਜੀ ਹਨਾ, ਪਹਿਲਾ ਬੱਚਾ, ਤੇ ਹੁਣ ਆਪਾਂ ਦਿਖਾਉਣੇ ਦੂਜਾ ਬੱਚਾ। ਆਪਣੇ ਆ ਕਾਲੀਆਂ ਅੱਖਾਂ ਦਾ ਦੇਖ ਲਓ ਪਹਿਲਾਂ ਮਾਂ ਪਿਓ, ਇਹ ਕਬੂਤਰੀ ਆ, ਜਿਹੜਾ ਇਹਦੇ ਨਾਲ ਦਾ ਕਬੂਤਰ ਉਹ ਆ ਬੈਠਾ। ਹੁਣ ਇਹਦਾ ਬੱਚਾ ਦਿਖਾਉਂਦੇ ਆ ਬੱਚਾ। ਇਹ ਇੱਕ ਮਿੰਟ ਹੱਥ ਤੇ ਰੱਖੂੰਗਾ ਹੱਥ, ਕਿਉਂਕਿ ਮੇਰਾ ਨਿੱਘਾ ਵਾ, ਹੇਠਾਂ ਜਗ੍ਹਾ ਹੋਊਗੀ ਆਪਣੀ ਠੰਡੀ। ਆ ਬੱਚਾ ਵਾ, ਓਏ ਡਿੱਗ ਨਾ ਜੇ, ਪਿੱਛੇ ਨੂੰ ਹੁੰਦਾ ਜਾਂਦਾ ਲੈ। ਲਓ ਜੀ, ਆਹ ਬੱਚਾ ਵਾ, ਠੀਕ ਹੈ। ਇਹ ਵੀ ਕਾਲੀਆਂ ਅੱਖਾਂ ਨਾਲ ਨਿਕਲੂਗਾ। ਬਾਕੀ ਇੱਕ ਮਿੰਟ, ਟੀ ਟੂਰ ਨਾ ਪਾ ਜੀ ਹਨਾ। ਚਲੋ ਜੀ, ਚੱਲ ਤੂੰ ਤਾਂ। ਪੂਛ ਇਹਦੀ ਕਾਲੀ ਆ ਨਾ ਮਾੜੀ ਮਾੜੀ ਆਵੇ, ਕਾਲਾ ਇੱਕ ਦਾਗ ਹੋਵੇ ਪੂਛ ਦੇ ਵਿੱਚ, ਜਿਹਨੂੰ ਆਪਾਂ ਜੰਟੇ ਵਾਲਾ ਕਹਿ ਦਿੰਦਾ। ਮੈਂ ਪਹਿਲਾਂ ਨਾ ਮਤਲਬ ਇੱਕ ਪੂਛ 'ਚ ਕਾਲਾ ਦਾਗ ਹੁੰਦਾ ਸੀਗਾ, ਪਹਿਲਾਂ ਮੈਂ ਨਾ ਜੰਟੇ ਵਾਲਾ ਕਹਿ ਦਿੰਦਾ ਹੁੰਦਾ ਸੀਗਾ। ਬੜਾ ਉਹ ਸੀਗਾ ਮੇਰੇ ਕੋਲੇ, ਜਿਹੜਾ ਵੀ ਕੋਈ ਬੱਚਾ ਕੱਢ ਦਿੰਦੇ ਕਾਲੀ ਪੂਛ ਦਾ ਹਨਾ, ਇੱਕ ਅੱਧਾ ਖੰਭ, ਮੈਂ ਕਹਿਣਾ ਹਾਂ ਬਈ ਆ ਜੰਟੇ ਵਾਲਿਆਂ ਚੋਂ ਆ। ਸਾਰੇ ਕਹਿੰਦੇ ਹਾਂ ਵੀ ਇਹ ਜੰਟੇ ਵਾਲਿਆਂ ਚੋਂ ਆ ਹਨਾ। ਉਦੋਂ ਨਹੀਂ ਪਤਾ ਸੀਗਾ, ਹੁਣ ਚੱਲ ਪਤਾ ਚੱਲ ਗਿਆ, ਹੌਲੀ ਹੌਲੀ ਆਪੇ ਚੱਲਦਾ ਰਹੂਗਾ ਹਨਾ। ਤੇ ਬਾਕੀ ਹੁਣ ਆਪਾਂ ਦੂਸਰਾ ਦਿਖਾਉਣਾ ਮੈਂ, ਇੱਕ ਮਿੰਟ ਰੁਕ ਜਾਓ। ਤੇ ਹੁਣ ਆਪਣੇ ਆ ਗਏ ਆ ਦੂਜੇ ਬੱਚੇ। ਇਹ ਦੋਨੇ ਭੈਣ ਭਰਾ, ਪਤਾ ਨਹੀਂ ਭਰਾ ਵਾ, ਪਤਾ ਨਹੀਂ ਨਹੀਂ ਭੈਣ ਭਰਾ ਵਾ। ਇਹ ਦੇਖ ਲਓ, ਇਹ ਵੱਡਾ, ਇਹਦਾ ਸਿਰ ਵੀ ਵੱਡਾ ਆ, ਛੋਟੀ ਆ ਕਬੂਤਰੀ ਆ, ਆਹ ਕਬੂਤਰ ਆ, ਮੈਨੂੰ ਇੰਨਾ ਤਾਂ ਪਤਾ ਵਾ। ਬਾਕੀ ਹੁਣ ਇਹਨਾਂ ਨੂੰ ਵੀ ਚੱਕ ਕੇ ਦੇਖ ਲਈਏ ਨਾ, ਨਿੱਘੇ ਨਿੱਘੇ ਬੈਠੇ ਹੋਣਗੇ ਯਾਰ, ਜੀਅ ਵੀ ਨਹੀਂ ਕਰਦਾ ਚੱਕਣ ਨੂੰ ਯਾਰ। ਇੱਕ ਤਾਂ ਬਾਹਲਾ ਉਹ ਕੱਬਾ ਸੁਭਾਅ ਵਾ ਇੱਕ ਤਾਂ ਕਬੂਤਰਾਂ ਦਾ ਵੀ ਹਨਾ। ਤੇ ਲਓ ਜੀ, ਆਹ ਬੱਚੇ ਕੱਢੇ ਆ, ਉਹਦੇ ਕੋਲੇ ਕੱਢਦੇ ਨਹੀਂ ਸੀ, ਦੇਖ ਲਓ ਇੰਨੀ ਕਿਸਮਤ ਚੰਗੀ ਆਪਣੇ ਕੋਲੇ, ਵੇਖ ਲਓ ਆਣ ਕੇ ਬੱਚੇ ਵੀ ਕੱਢਣ ਲੱਗ ਗਏ ਹਨਾ। ਉਹ ਬਾਹਲੀ ਨੇੜੇ ਹੋ ਗਿਆ ਸੀ ਨਾ, ਸੌਰੀ ਪਤਾ ਨਹੀਂ ਚੱਲਿਆ। ਇੱਕ ਮਿੰਟ, ਮੇਰਾ ਧਿਆਨ ਬੱਚੇ ਵਾਲੀ ਸੀਗਾ। ਇਹ ਕਿਵੇਂ ਫੋਕਸ ਜਿਹਾ ਨਹੀਂ ਕਰਦਾ ਪਿਆ ਬੱਚੇ ਤੇ। ਇੱਕ ਮਿੰਟ, ਮੈਨੂੰ ਕੱਟ ਕੇ ਕਰਨਾ ਪੈਣਾ ਨਹੀਂ ਤੇ ਸੈਟਿੰਗ। ਇੱਕ ਮਿੰਟ ਦੂਰ ਕਰ ਲਈਏ ਨਹੀਂ ਤੇ ਬੱਚਾ। ਇੱਕ ਮਿੰਟ, ਸੈੱਟ ਕਰਨੀ ਪੈਣੀ ਵੀਡੀਓ। ਲਓ ਹੁਣ ਦੇਖੋ, ਆਹ ਬੱਚਾ ਵਾ, ਦੇਖ ਲਓ ਪੂਰਾ ਵਧੀਆ ਪਾਲਦੇ ਪਏ ਆ ਹਨਾ ਹੁਣ ਤਾਂ। ਆਹ ਦੇਖ ਲਓ ਸੋਹਣਾ, ਇੱਕ ਤਾਂ ਦੇਖਣ 'ਚ ਬਹੁਤ ਸੋਹਣੇ ਲੱਗਦੇ ਆਪਣੇ ਬੱਚੇ ਵੈਸੇ ਵੀ। ਇਹ ਡੱਕਿਆਂ ਪੈ ਤੇ ਡੱਕੇ ਡੁੱਕੇ ਹੈ ਨਹੀਂ ਹਨਾ, ਇਹਨੇ ਇਹਦੀ ਮਾਂ ਦੇ ਹੈਗੇ ਸੀਗੇ, ਇਹਨਾਂ ਦੇ ਹੈ ਨਹੀਂਗੇ। ਚੱਲ ਇਹਨੂੰ ਹੁਣ ਛੱਡ ਦਈਏ, ਇਹਦੇ ਨਾਲ ਦਾ ਭਰਾ ਚੱਕ ਦਈਏ। ਓਹੋ ਵਿੱਠ ਮਾਰਤੀ ਓਏ ਉਹਦੇ ਉੱਤੇ, ਓਹੋ ਜੱਬ ਹੀ ਬੜਾ ਖਰਾਬ ਕਰਤਾ ਤੂੰ ਤਾਂ। ਇਹਨੂੰ ਮੈਂ ਚੱਕਿਆ, ਉਹਦੇ ਉੱਤੇ ਵਿੱਠ ਮਾਰਤੀ। ਸਾਈਡ ਤੇ ਕਰੀਏ, ਗਿੱਲੀ ਗਿੱਲੀ ਹਨਾ, ਚੱਕੋ ਸਾਈਡ ਤੇ ਕਰਤੀ। ਤੇ ਆ ਜਾ ਬਈ, ਇੱਕ ਮਿੰਟ ਇਹਨੂੰ ਇੱਥੇ ਰੱਖੀਏ, ਬਾਅਦ ਚ ਚੱਕਦਾ ਮੈਂ। ਵਿੱਠ ਲੱਗ ਗਈ ਹੱਥ ਤੇ ਵੀ, ਵਿੱਠਾਂ ਬਹੁਤ ਲੱਗਦੀਆਂ ਪਈਆਂ ਹਨਾ। ਤੇ ਲਓ ਜੀ, ਇਹਦੇ ਪੈਰਾਂ ਦੇ ਤਾਂ ਨਹੀਂ ਹੈਗੇ ਡੱਕੇ ਆਵੇ, ਇਹਦੇ ਇਹਦੇ ਹੈਗੇ ਆ, ਆਵੇ ਮਾੜਾ ਜਿਹਾ ਇਹ ਆਵੇ। ਇਹ ਨੌਂਦਰਾ ਤੇ ਡੱਕੇ ਆ, ਡੱਕੇ ਹੀ ਆ ਬਈ। ਠੀਕ ਹੈ, ਹੁਣ ਦਿਖਾਉਣੇ ਤੈਨੂੰ ਆ ਬੱਚਾ। ਇਹਦੇ ਪੱਲੇ ਦੇਖ ਲਓ, ਉਹਦੇ ਤਾਂ ਆਪਾਂ ਦਿਖਾਈ ਨਹੀਂ, ਉਹ ਵੱਡਾ ਜ਼ਿਆਦਾ ਸੀਗਾ, ਐਵੇਂ ਨਾ ਤੰਗ ਕਰਨਾ ਸੀ ਉਹਨੇ। ਮਾੜੀ ਮਾੜੀ ਪੂਛ ਕਾਲੀ ਆ, ਮਾੜੀ ਮਾੜੀ ਸੁਰਮੇ ਰੰਗੀ ਜਿਹੀ ਆ, ਜ਼ਿਆਦੀ ਨੀ ਗੀ। ਬਾਕੀ ਇਹਦੇ ਆਹ ਪੱਲੇ ਕਾਲੇ ਕਾਲੇ ਆ ਮਾੜੇ ਮਾੜੇ ਆਵੇ।
ਠੀਕ ਹੈ। ਬਾਕੀ ਵਧੀਆ ਬੱਚਾ ਪਲਦਾ ਪਿਆ ਇਹ ਵੀ, ਭੈਣ ਭਰਾ ਦੋਨੋਂ ਜਾਂ ਭਰਾ ਭਰਾ ਦੋਨੋਂ ਵਧੀਆ ਪਲਦੇ ਪਏ ਆ, ਹਨਾ। ਤੇ ਹੁਣ ਆਪਣੇ ਆ ਗਏ ਅਧਰਲੀ ਸਾਈਡ ਵਾਲੇ ਬੱਚੇ। ਲਓ ਜੀ, ਇਹ ਆਪਣੇ ਆ ਗਏ ਟੌਪ ਜੋੜੀ ਦੇ ਬੱਚੇ, ਠੀਕ ਹੈ। ਇਹਦੇ ਬੱਚੇ ਬਹੁਤ ਵਧੀਆ ਉੱਡਦੇ ਪਏ ਸੀ ਆਪਣੇ ਐਤਕੀ। ਪਹਿਲੀ ਡਾਈ ਬਹੁਤ ਵਧੀਆ ਉੱਡੇ ਇਹਨਾਂ ਦੇ ਪਹਿਲੇ ਭਰਾ ਇਹਦੇ ਨਾਲ ਦਾ ਸੀਗਾ ਪਹਿਲਾ, ਉਹ ਵੀ ਬਹੁਤ ਵਧੀਆ ਉੱਡਿਆ। ਉਹ ਮੇਰੇ ਹਿਸਾਬ ਨਾਲ ਸ਼ਾਮ ਪਾ ਕੇ ਉਤਰਿਆ ਸੀਗਾ ਪਹਿਲੇ ਦਿਨ। ਤੇ ਹੁਣ ਇਹਨਾਂ ਦੇਖੋ ਇਹ ਕੀ ਕਰਦੇ ਕੀ ਨਹੀਂ ਕਰਦੇ, ਤੇ ਬਾਕੀ ਇਹਨਾਂ ਨੂੰ ਚੱਕ ਕੇ ਦੇਖਦੇ ਆ। ਤੇ ਲਓ ਜੀ, ਇਹਨਾਂ ਦੀਆਂ ਨੌਂਦਰਾਂ ਚੈੱਕ ਕਰੋ ਪਹਿਲਾਂ ਤਾਂ, ਠੀਕ ਹੈ। ਹੁਣ ਦੇਖੋ ਇਹਨਾਂ ਦੀ ਅੱਖ ਤੇ ਲਾਲ ਚੀਨੇ ਆ, ਦੇਖੋ ਆਹ ਬੱਚੇ ਆ। ਇੱਕ ਮਿੰਟ ਇੱਥੇ ਰੱਖ ਕੇ ਨਾ ਮੈਂ ਇਹ ਇਹਨਾਂ ਦੇ ਖੰਭ ਦੇ ਖੋਲ ਖੋਲ ਕੇ ਦਿਖਾ ਦਿੰਦਾ। ਆਹ ਦੇਖ ਲਓ, ਠੀਕ ਹੈ। ਤੇ ਇੱਧਰਲੀ ਸਾਈਡ ਵੀ ਪੂੰਝਾ ਇਹਨਾਂ ਦਾ ਚਿੱਟਾ ਹੀ ਆਵੇ ਮਾੜਾ ਮਾੜਾ, ਜਿਵੇਂ ਆਹ ਨਾ ਆਹ ਚੀਜ਼ ਉੱਪਰਲੀ ਉਵੇਂ ਆ ਪੂੰਝਾ। ਹੁਣ ਛੁੱਟਕੂ ਤੂੰ ਹੀ ਆ ਜਾ, ਇੱਕ ਵਾਰੀ ਦਿਖਾ ਦਈਏ ਤੈਨੂੰ ਵੀ, ਤੂੰ ਨਾਰਾਜ਼ ਨਾ ਹੋ ਜੀ, ਹਨਾ। ਤੇ ਆਹ ਦੇਖ ਲਓ, ਇੱਕ ਆਹ ਵਾ ਇਹਨਾਂ ਦਾ ਬੱਚਾ, ਇਹਦੇ ਵੀ ਪੈਰ ਸੇਮ ਹੀ ਆ ਉਹਦੇ ਵਾਂਗੂ, ਦੇਖ ਲਓ। ਤੇ ਇਹਦੇ ਵੀ ਉੱਥੇ ਰੱਖ ਕੇ ਦਿਖਾ ਦਾਂਗੇ। ਆਹ ਦੇਖ ਲਓ, ਇਹ ਥੋੜਾ ਜਿਹਾ ਵੱਖਰਾ ਉਹਦੇ ਨਾਲੋਂ, ਇਹਦੀ ਪੂਛ ਜ਼ਿਆਦੀ ਗੂੜੀ ਆ, ਭੂਰੀ ਜੀ, ਤੇ ਪੋਟਾ ਭੂਰਾ ਵਾ, ਬਾਕੀ ਮਾੜਾ ਮਾੜਾ ਉੱਪਰੋਂ ਕਾਠੀ ਜੀ ਆ, ਠੀਕ ਹੈ। ਬਾਕੀ ਸਹੀ ਆ ਬੱਚੇ। ਤੇ ਹੁਣ ਆਪਣੇ ਛੋਟੇ ਆ ਜਾਣਗੇ, ਜਮਾਂ ਇਦੂ ਵੀ ਛੋਟੇ, ਉਹ ਦਿਖਾਉਣੇ ਸਾਰੇ ਤੋਂ ਖੁੱਡੇ ਤੋਂ, ਜਿੰਨੇ ਆਪਣੇ ਤਿੰਨਾਂ ਖੁੱਡਿਆਂ ਦੇ ਵਿੱਚ ਸਾਰਿਆਂ ਤੋਂ ਛੋਟੇ ਆਪਣੇ ਆਹੀ ਆ, ਮੈਂ ਉਹ ਦਿਖਾ ਦਿੰਦਾ ਇੱਕ ਵਾਰੀ ਤੁਹਾਨੂੰ। ਤੇ ਲਓ ਜੀ, ਇੱਕ ਮਿੰਟ ਮੈਨੂੰ ਸਾਈਡ ਤੇ ਹੋਣ ਦਿਓ। ਆਈ ਓਏ, ਇਹ ਲਓ ਜੀ, ਨਿੱਘੇ ਨਿੱਘੇ ਇਕੱਠੇ ਹੋ ਹੋ ਬੈਠੇ ਪਏ ਆ। ਇਹਨਾਂ ਨੂੰ ਜੀ ਨਹੀਂ ਕਰਦਾ ਯਾਰ ਚੱਕਣ ਨੂੰ, ਠੰਡ ਬਹੁਤ ਆ ਯਾਰ। ਐ ਚੋਗ ਮੰਗਦਾ ਤੇ ਕੀ ਕਰਦਾ ਪੁੱਤ, ਸੋਹਣਾ ਹੀ ਬਹੁਤ ਆ ਤੂੰ ਤਾਂ, ਤੈਨੂੰ ਚੱਕ ਵੀ ਨਹੀਂ ਸਕਦੇ, ਡਰ ਬਹੁਤ ਲੱਗਦਾ ਯਾਰ, ਠੰਡ ਹੈਗੀ ਆ ਨਾ, ਨਿੱਘੀ ਨਿੱਘੀ ਥਾਂ ਤੇ ਬੈਠੇ ਆ। ਚੱਲ ਯਾਰ ਤਾਂ ਥੋੜੇ ਜਿਹੇ ਵੱਡੇ ਹੋ ਜਾਣ ਤੇ ਬਾਅਦ ਚ ਇਹਨਾਂ ਨੂੰ ਦਿਖਾ ਦਾਂਗੇ ਨਾ। ਅੱਖਾਂ ਗੇੜਦੇ ਪਏ, ਦੇਖਦੇ ਪਏ ਹੱਥ ਕੌਣ ਲਾਉਂਦਾ ਪਿਆ ਹਨਾ ਸਾਨੂੰ। ਚਲੋ ਵਧੀਆ ਗੱਲ ਆ, ਪਤਾ ਤਾਂ ਚੱਲੇ ਮਾਲਕਾ ਸਾਡਾ ਆ ਗਿਆ ਹਨਾ। ਬਾਕੀ ਆਪਾਂ ਸਰੋਂ ਬਾਜਰਾ ਲੈ ਕੇ ਆਏ ਯਾਰ, ਸਰੋਂ ਮਹਿੰਗੀ ਇੰਨੀ ਯਾਰ। ਮੈਂ ਯਾਰ ਪਹਿਲਾਂ ਮੇਰੇ ਕੋਲੇ ਗੱਟਾ ਭਰਿਆ ਪਿਆ ਸੀ, ਠੀਕ ਹੈ। ਮੈਂ ਗੱਟਾ ਐਵੇਂ ਹੀ ਪਾਈ ਗਿਆ, ਐਵੇਂ ਹੀ ਪਾਈ ਗਿਆ, ਹਜੇ ਸਿਆਲ ਸ਼ੁਰੂ ਹੀ ਹੋਇਆ ਸੀਗਾ, ਹੁਣ ਪਾਉਣਾ ਸੀਗਾ, ਮੈਂ ਗਲਤੀ ਕਰਤੀ ਯਾਰ ਹਨਾ। ਠੰਡ ਨੇ ਮੇਰੇ ਮੇਰੇ ਹਿਸਾਬ ਨਾਲ ਠੰਡ ਲੱਗੀ ਜਾਂਦੀ ਇਹਨਾਂ ਨੂੰ ਯਾਰ। ਆਪਾਂ ਬਾਹਰ ਜਾਈਏ ਤੇ ਵਧੀਆ, ਹੁਣ ਆਪਦਾ ਮਾਂ ਪਿਓ ਬੈਠੂਗਾ ਆਣ ਕੇ ਨਾ, ਠੰਡ ਲੱਗੀ ਜਾਂਦੀ ਇਹਨਾਂ ਨੂੰ, ਤੇ ਆਪਾਂ ਚੱਲਦੇ ਆਂ ਬਾਹਰ, ਠੀਕ ਹੈ। ਤੇ ਠੀਕ ਹੈ ਬਾਈ ਜੀ, ਫਿਰ ਆਪਾਂ ਮਿਲਦੇ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ, ਕੋਈ ਨਵੀਂ ਅਪਡੇਟ ਲੈ ਕੇ ਆਵਾਂਗੇ। ਅੱਜ ਆਪਣਾ ਮੇਰੇ ਹਿਸਾਬ ਨਾਲ ਕੀ ਵਾਰ ਆ ਯਾਰ, ਪਤਾ ਨਹੀਂ ਵਾਰ ਕੀ ਹੈ, ਮੈਨੂੰ ਇਹ ਨਹੀਂ ਪਤਾ ਹੈਗਾ। ਤੇ ਬਾਕੀ ਅਗਲੇ ਐਤਵਾਰ ਆ ਮੇਰੇ ਹਿਸਾਬ ਨਾਲ ਦੋ ਦਿਨ ਰਹਿ ਗਏ ਆ, ਤੇ ਅਗਲੇ ਦਿਨ ਵਾਰ ਫਿਰ ਆਪਾਂ ਐਤਵਾਰ ਆਪਾਂ ਪੂਰਾ ਵਧੀਆ ਆਪਣੇ ਖੁੱਡੇ ਸਾਫ਼ ਕਰਾਂਗੇ ਵਧੀਆ। ਜਦੋਂ ਆਪਣੀਆਂ ਧੁੱਪਾਂ ਨਿਕਲਣ ਲੱਗ ਗਈਆਂ, ਆਪਾਂ ਰੰਗ ਵੀ ਮਾਰ ਦਾਂਗੇ ਖੁੱਡਿਆਂ ਦੇ ਵਿੱਚ, ਠੀਕ ਆ।
ਆਹ ਵਾਲਾ ਰੰਗ ਮਾਰ ਦਾਂਗੇ, ਕਲੀ ਮਾਰ ਦਾਂਗੇ। ਬਾਕੀ ਉਹ ਤੁਹਾਨੂੰ ਮੌਕੇ ਤੇ ਪਤਾ ਚੱਲੂ ਕਿਵੇਂ ਦੀ ਹਨਾ, ਕੀ ਵਧੀਆ ਪੂਰਾ ਆਪਾਂ ਕਰਾਂਗੇ ਆਪਦਾ ਸਿਸਟਮ। ਤੇ ਬਾਕੀ ਨਾਲੇ ਉਹਨਾਂ ਨੂੰ ਮਾੜੇ ਮੋਟੇ ਪੈਸੇ ਪੂਸੇ ਆ ਜਾਣਗੇ ਆਪਣੇ ਹੱਥ ਹਨਾ। ਤੇ ਬਾਕੀ ਇੱਕ ਵਾਰੀ ਫੇਰ ਨਿਗਾਹ ਮਾਰ ਲਓ ਬੱਚਿਆਂ ਵਾਲੀ ਸਾਈਡ ਸਾਰੇ ਵੀਰ ਭਰਾ, ਦੇਖ ਲਓ, ਠੀਕ ਹੈ। ਆਹ ਖੁੱਡੇ 'ਚ ਆਪਣੇ ਜ਼ਿਆਦੇ ਬੱਚੇ, ਹੋਰ ਕੋਈ ਖੁੱਡੇ 'ਚ ਨਹੀਂ ਗੇ। ਬਸ ਇਹ ਜਦੋਂ ਆ ਬੱਚੇ ਪਲ ਗਏ ਉਦੋਂ ਆਪਾਂ ਸਾਰੇ ਜੋੜੇ ਅਲੱਗ ਕਰ ਦਾਂਗੇ, ਕਬੂਤਰੀਆਂ ਕਬੂਤਰ। ਲੋਹੜੀ ਤੋਂ ਬਾਅਦ ਆਪਾਂ ਆਪਦੀ ਮਰਜ਼ੀ ਦੇ ਜੋੜੇ ਲਾਵਾਂਗੇ ਹੁਣ ਜਿਹੜੇ ਨਵੇਂ ਲਾਉਣੇ ਹੋਏ। ਤੇ ਇੱਕ ਅੱਧਾ ਜੇ ਆਪਾਂ ਲਾਉਣਾ ਹੋਇਆ ਆਪਦੀ ਮਰਜ਼ੀ ਦਾ ਲਾ ਲਾਂਗੇ, ਜਿਵੇਂ ਜਿਹੜੇ ਜਿਹਦੇ ਬੱਚੇ ਜ਼ਿਆਦੇ ਉੱਡਦੇ। ਇੱਕ ਆਹ ਹੋ ਗਿਆ, ਇੱਕ ਕਬੂਤਰੀ ਤੇ ਜੰਟੇ ਵਾਲਿਆਂ ਦੀ ਆ ਬੈਠੀ, ਇਹਦੇ ਜੇ ਲਾਉਣਾ ਹੋਇਆ ਆਪਾਂ ਇਹਦਾ ਲਾ ਦਾਂਗੇ ਦੂਰੀ ਯਾਰ, ਨਹੀਂ ਤੇ ਹੋਰ ਕਿਸੇ ਦਾ ਨਹੀਂ ਆਪਾਂ ਲਾਉਣਾ। ਜੇ ਲਾਉਣਾ ਹੋਇਆ ਇੱਕ ਵਾਰੀ ਆਪਾਂ ਬਦਲ ਕੇ ਵੇਖ ਲਾਂਗੇ, ਇਹਦਾ ਆਹ ਜੋੜਾ ਲਾ ਦਾਂਗੇ, ਆਹ ਕਬੂਤਰੀ ਦਾ ਹੋਰ ਕਿਸੇ ਨਾਲ ਲਾ ਕੇ ਵੇਖ ਲਾਂਗੇ ਹਨਾ, ਜੇ ਕੀ ਪਤਾ ਵਧੀਆ ਇਦੋਂ ਵੀ ਬੱਚੇ ਵਧੀਆ ਨਿਕਲ ਆਉਣ ਹਨਾ। ਬਾਕੀ ਕੋਈ ਨਹੀਂ, ਇੱਕ ਵਾਰੀ ਇਹਨਾਂ ਦੇ ਲਾ ਕੇ ਰੱਖਾਂਗੇ ਹਨਾ। ਤੇ ਠੀਕ ਆ ਬਾਈ ਜੀ, ਫਿਰ ਮਿਲਦੇ ਆ, ਟਾਟਾ ਬਾਈ ਸਾਰੇ ਵੀਰ ਭਰਾਵਾਂ ਨੂੰ। ਸਾਰੇ ਵੀਰ ਭਰਾ ਬਾਈ, ਜਿਹੜੇ ਵੀਰ ਭਰਾ ਐਂਡ ਤੇ ਇੱਕ ਵੀਡੀਓ ਵੇਖਦੇ ਬਾਈ, ਧੰਨਵਾਦ ਸਾਰੇ ਵੀਰ ਭਰਾਵਾਂ ਦਾ, ਲਵ you ਬਾਈ ਜੀ। ਲਾਈਕ ਜ਼ਰੂਰ ਕਰਦਿਆ ਕਰੋ ਸਾਰੇ ਵੀਰ ਭਰਾ ਹਨਾ ਆਪਣੀ ਵੀਡੀਓ ਨੂੰ, ਜੇ ਆਪਾਂ ਲਾਈਵ ਕਰਦੇ ਹਾਂ ਉਹਦੇ ਵਿੱਚ ਵੀ ਬਾਕੀ ਸਾਰੇ ਵੀਰ ਫੁੱਲ ਸਪੋਰਟ ਕਰਦੇ ਪਏ ਆ। ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਸਾਰੇ ਵੀਰ ਭਰਾ ਬਾਈ। ਆਪਣਾ ਪੰਜਾਹ ਕੇ ਹੋਣ ਵਾਲਾ ਬਾਈ ਜੀ, ਜਲਦੀ ਜਲਦੀ ਕਰਵਾ ਦਿਓ ਸਾਰੇ ਵੀਰ ਭਰਾ ਹਨਾ। ਫਿਰ ਆਪਾਂ ਮਿਲਦੇ ਆ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ, ਕੋਈ ਨਵੀਂ ਅਪਡੇਟ ਲੈ ਕੇ ਆਉਣੇ ਆ, ਠੀਕ ਹੈ। ਤੇ ਓਕੇ ਬਾਈ ਜੀ, ਸਾਰੇ ਵੀਰ ਭਰਾਵਾਂ ਦੇ ਜਾਨਵਰ ਓਕੇ ਰਹਿਣ ਬਾਈ ਜੀ, ਤੇ ਘਰ ਪਰਿਵਾਰ ਵੀ ਵਧੀਆ ਹੋਣਗੇ। ਤੇ ਠੀਕ ਹੈ ਬਾਈ ਜੀ, ਫਿਰ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਓਕੇ ਬਾਈ ਜੀ, ਟਾਟਾ ਬਾਈ।